ਲੋਕ ਸਭਾ ਦੇ ਨਤੀਜੇ ਆ ਰਹੇ ਆ, ਚੋਣਾਂ ਦੇ ਨਤੀਜੇ ਆ ਰਹੇ ਆ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਹੋਰ ਪੰਥਕ ਉਮੀਦਵਾਰ ਵੱਡੀ ਗਿਣਤੀ ਦੇ ਲੀਡ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਸਮਝਦਾ ਹਾਂ ਕਿ ਇੱਕ ਨਵੀਂ ਸਵੇਰ, ਇੱਕ ਨਵੀਂ ਸੋਚ, ਇੱਕ ਨਵਾਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਜਿਹੜੀ ਹੈ, ਔਰ ਵਿਚਾਰਧਾਰਾ ਤਾਂ ਉਹੀ ਹੈ ਸ਼ਹੀਦਾਂ ਸਿੰਘਾਂ ਵਾਲੀ, ਜਿਹੜੀ ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ ਵਾਲੀ ਸੀ, ਔਰ ਕੁਰਬਾਨੀ ਵਾਲੇ ਲੋਕ ਜਿਨ੍ਹਾਂ ਨੂੰ ਪਿਛਾਂਹ ਢਾਹਿਆ ਗਿਆ ਸੀ ਸਮੇਂ ਦੀ ਹਕੂਮਤ ਤੇ ਹੋਰ ਸਿਆਸੀ ਲੋਕਾਂ ਨੇ, ਅੱਜ ਉਹਨਾਂ ਲੋਕਾਂ ਦੀ ਜਿੱਤ ਹੋਣ ਦੇ ਨਾਲ ਮੈਂ ਸਮਝਦਾ ਹਾਂ ਕਿ ਇਹ ਸੱਚ ਦੀ ਜਿੱਤ ਹੈ, ਝੂਠ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਹੈ। ਸੋ ਮੈਂ ਅਜੇ ਤੱਕ ਰਿਜ਼ਲਟ ਪੂਰੇ ਆਏ ਨਹੀਂ ਔਰ ਰਿਜ਼ਲਟ ਆ ਰਹੇ ਆ, ਔਰ ਮੈਂ ਤਾਂ ਇੱਥੇ ਅਖੰਡ ਪਾਠ ਸਾਹਿਬ ਬਾਣੀ ਸ਼ੁਰੂ ਕਰਾਉਣ ਆਇਆ ਸੀ। ਸੋ ਮੈਂ ਸਮਝਦਾ ਹਾਂ ਕਿ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਹੈ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਿਆਂ ਨੂੰ ਵੋਟ ਪਾ ਕੇ, ਭਾਈ ਅੰਮ੍ਰਿਤਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ, ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਉਹ ਜਾਗ ਪਏ ਆ ਸਿੱਖ ਜਿਹੜੇ ਆ ਖਾਸ ਕਰਕੇ, ਕਿਉਂਕਿ ਜਾਗਣਾ ਜ਼ਰੂਰੀ ਸੀ। ਜੇ ਜਾਗੀਏ ਤਾਂ ਫਿਰ ਹੀ ਸਵੇਰਾ ਹੁੰਦਾ ਹੈ। ਸੋ ਇਸ ਕਰਕੇ ਜਿਹੜੀ ਇਹ ਕੌਮ ਹੈ, ਇਹ ਕਈ ਵਾਰ ਹਨੇਰਾ ਸਵੇਰਾ ਹੋ ਜਾਂਦਾ, ਪਰ ਜਾਗ ਪੈਂਦੀ ਹੈ ਕੌਮ। ਸੋ ਅੱਜ ਬੜਾ ਵੱਡਾ ਉਤਸ਼ਾਹ, ਬੜਾ ਵੱਡਾ ਜੋਸ਼, ਬੜਾ ਵੱਡਾ ਸਾਰਾ ਜਿਹੜਾ ਹੈ ਉਹ ਸਿੱਖ ਸੰਗਤ ਤੇ ਖਾਸ ਕਰਕੇ ਨੌਜਵਾਨ, ਮੈਂ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਹੜਾ ਹੈ ਉਹ ਜਿੱਤ ਵਾਲੇ ਰਾਹ ਨੂੰ ਵਧਾ ਰਹੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਜਿਨ੍ਹਾਂ ਨੇ ਪ੍ਰਚਾਰ ਕੀਤਾ ਸੀ ਔਰ ਭਾਈ ਕੰਵਰ ਚੜ੍ਹਤ ਸਿੰਘ ਪ੍ਰਧਾਨ ਨੇ All India Sikh Student Federation ਦੇ, ਤੇ ਉਹਨਾਂ ਦੇ ਮਾਂ-ਬਾਪ ਜਿਹੜੇ ਬਜ਼ੁਰਗ ਸਨ, ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੇ ਵੀ ਉਹਨਾਂ ਵਾਸਤੇ ਰਾਤ ਦਿਨ ਇੱਕ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ, ਪੰਥਕ ਉਮੀਦਵਾਰ ਜੇਕਰ ਜਿੱਤਦੇ ਆ ਤੇ ਤੁਹਾਨੂੰ ਕੀ ਲੱਗਦਾ ਕਿ ਬੰਦੀ ਸਿੰਘਾਂ ਨੂੰ ਕੈਸਾ ਰਿਹਾ ਕੀਤਾ ਜਾਵੇ?
ਹਾਂਜੀ, ਇਹ ਗੱਲ ਬਾਅਦ ਚ ਹੁਣ ਕਰਾਂਗੇ, ਅਜੇ ਜਿੱਤ ਤੋਂ ਬਾਅਦ ਗੱਲਾਂ ਕਰਾਂਗੇ।